ਬੱਸ ਕਰ ਰਹਿਣ ਦੇ ਤਸੱਲੀ ਦੇਣ ਵਾਲਿਆ,
ਫੇਰ ਵੀ ਭਮੱਕੜਾ ਉਹ ਟਾਲਦਾ ਨੀ ਟਾਲਿਆ।
ਬੱਸ ਕਰ ਰਹਿਣ ਦੇ ਤਸੱਲੀ ਦੇਣ ਵਾਲਿਆ,
ਫੇਰ ਵੀ ਭਮੱਕੜਾ ਉਹ ਟਾਲਦਾ ਨੀ ਟਾਲਿਆ।
ਬੜੇ ਡੂੰਘੇ ਪੱਥਰਾਂ ਨੂੰ ਮੱਛੀ ਚੱਟ ਦਿੰਦੀ ਆ।
ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ, ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ।
ਮਿਰਜ਼ਾ ਕਹਾਉਂਦਾ ਸੀਗਾ ਸਾਹਿਬਾਂ ਤੀਰ ਤੋੜਤਾ,
ਸਿਰੇ ਦੇ ਨਿਸ਼ਾਨ ਚ ਨੂੰ ਖੁੱਦੋ ਵਾਂਗੂ ਰੋੜਤਾ।
ਮਿਰਜ਼ਾ ਕਹਾਉਂਦਾ ਸੀਗਾ ਸਾਹਿਬਾਂ ਤੀਰ ਤੋੜਤਾ,
ਸਿਰੇ ਦੇ ਨਿਸ਼ਾਨ ਚ ਨੂੰ ਖੁੱਦੋ ਵਾਂਗੂ ਰੋੜਤਾ।
ਜ਼ਿੰਦਗੀ ਸ਼ੈਤਾਨਾ ਬੜੇ ਮੋੜ ਵੱਟ ਦਿੰਦੀ ਆ।
ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ, ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ।
ਇੱਕ ਪੜੂਏ ਨੇ ਬੱਗ 12 ਸਾਲ ਚਾਰ ਤੇ,
ਸੈਦਾ ਕਾਣਾ ਲੈ ਗਿਆ ਸੀ ਬੈਠਾ ਹੰਬ ਹਾਰ ਕੇ।
ਇੱਕ ਪੜੂਏ ਨੇ ਬੱਗ 12 ਸਾਲ ਚਾਰ ਤੇ,
ਸੈਦਾ ਕਾਣਾ ਲੈ ਗਿਆ ਸੀ ਬੈਠਾ ਹੰਬ ਹਾਰ ਕੇ।
ਬਸ ਕਰ ਰਾਂਝਿਆ ਓਏ ਹੀਰ ਪੱਟ ਦਿੰਦੀ ਆ।
ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ, ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ।
ਅੱਜ ਦੇ ਸਮੇਂ ਦੇ ਵਿੱਚ ਸੱਤ ਬੈਂਡ ਆਖਦੇ,
ਕਈ ਤਾਂ ਵਿਚਾਰੇ ਵਸ ਡੋਲੂ ਵਾਂਗੂ ਮਾਂਜਤੇ।
ਅੱਜ ਦੇ ਸਮੇਂ ਦੇ ਵਿੱਚ ਸੱਤ ਬੈਂਡ ਆਖਦੇ,
ਕਈ ਤਾਂ ਵਿਚਾਰੇ ਬਸ ਡੋਲੂ ਵਾਂਗੂ ਮਾਂਜਤੇ।
ਤਿੱਖੀ ਨਿਗਾਹ ਜੇਬ ਵਿੱਚ ਨੋਟ ਤੱਕ ਦਿੰਦੀ ਆ।
ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ, ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ।
ਦੱਸ ਕਿਵੇਂ ਮੁੱਖ ਫੜ ਲਵੇਂਗਾ ਸਮਾਜ ਦਾ?
ਧੋਬੀਆਂ ਦਾ ਕੁੱਤਾ ਨਾ ਹੀ ਕਰਦਾ ਨਾ ਕਾਟਦਾ।
ਦੱਸ ਕਿਵੇਂ ਮੂੰਹ ਫੜ ਲਵੇਂਗਾ ਸਮਾਜ ਦਾ?
ਧੋਬੀਆਂ ਦਾ ਕੁੱਤਾ ਨਾ ਹੀ ਕਰਦਾ ਨਾ ਕਾਟਦਾ।
ਮਿੰਟਿਆ ਮੁਸੀਬਤ ਲਕੀਰ ਘੱਤ ਦਿੰਦੀ ਆ।
ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ,
ਕਈ ਵਾਰੀ ਭੱਬੂਆਂ ਨੂੰ
ਦੁੱਕੀ ਕੱਟ ਦਿੰਦੀ ਆ, ਕਈ ਵਾਰੀ ਭੱਬੂਆਂ ਨੂੰ ਦੁੱਕੀ ਕੱਟ ਦਿੰਦੀ ਆ।